ਦਲੀਪ ਸਿੰਘ, ਜਦੋਂ ਰਸ਼ੀਆ ਦੇ ਪ੍ਰੈਜ਼ੀਡੈਂਟ ਵਲਾਦੀਮੀਰ ਪੁਤਿਨ ਭਾਰਤ ਦੌਰੇ ਤੇ ਆ ਕੇ ਗਏ ਨੇ, ਭਾਰਤ ਅਤੇ ਰਸ਼ੀਆ ਵਿਚਕਾਰ ਐਗਰੀਕਲਚਰ ਲੈ ਕੇ ਕੁਝ ਡੀਲਸ ਹੋਈਆਂ ਨੇ, ਉਸ ਤੋਂ ਬਾਅਦ ਅਜਿਹਾ ਕੀ ਹੋ ਗਿਆ ਕਿ ਅਮਰੀਕੀ ਪ੍ਰੈਜ਼ੀਡੈਂਟ ਡੋਨਾਲਡ ਟਰੰਪ ਦੇ ਵੱਲੋਂ ਭਾਰਤ ਦੇ ਉੱਤੇ ਇੱਕ ਹੋਰ ਟੈਰਿਫ ਲਾਉਣ ਦੀ ਤਿਆਰੀ ਕਰ ਲਈ ਗਈ ਹੈ? ਭਾਰਤ ਦੇ ਕਹਿ ਲਓ ਕਿ ਰਾਈਸ ਦੇ ਉੱਤੇ, ਚੌਲ ਦੀ ਖੇਤੀ ਦੇ ਉੱਤੇ ਜੋ ਇਲਜ਼ਾਮ ਲਗਾਏ ਨੇ ਕਿ ਡੰਪਿੰਗ ਕਰਦਾ ਪਿਆ ਇੰਡੀਆ, ਉਸ ਨੂੰ ਲੈ ਕੇ ਹੁਣ ਟਰੰਪ ਭਾਰਤ ਦੇ ਚੌਲ ਦੇ ਉੱਤੇ ਟੈਰਿਫ ਲਾਉਣ ਦੀ ਤਿਆਰੀ 'ਚ ਨੇ। ਕਿਵੇਂ ਦੇਖਦੇ ਹੋ ਇਸ ਖਬਰ ਨੂੰ ਤੁਸੀਂ?
ਹਾਂਜੀ, ਬਿਲਕੁਲ ਬਿਲਕੁਲ। ਮੰਡੇ ਵਾਲੇ ਦਿਨ, ਯਾਨੀ ਕਿ ਸੋਮਵਾਰ, ਜਿਹੜਾ ਬੀਤਿਆ ਸੋਮਵਾਰ ਹੈ, ਉਸ ਦਿਨ ਇੱਕ ਰਾਊਂਡ ਟੇਬਲ ਮੀਟਿੰਗ ਹੋਈ ਹੈ ਵਾਈਟ ਹਾਊਸ ਦੇ ਵਿੱਚ, ਜਿਹਦੇ ਵਿੱਚ ਐਗਰੀਕਲਚਰ ਦੇ ਜਿਹੜੇ ਰਿਪਰੈਜ਼ੈਂਟੇਟਿਵ ਸੀਗੇ ਉਹ ਤੇ ਕੁਝ ਬਿਜ਼ਨਸਮੈਨ ਵੀ ਜਿਹੜੇ ਉੱਥੇ ਸੱਦੇ ਗਏ। ਸੋ ਉਹ ਗੱਲਬਾਤ ਜਿਹੜੀ ਹੈਗੀ ਆ ਉਸ ਵੇਲੇ ਸ਼ੁਰੂ ਹੋਈ ਜਦੋਂ ਇੱਕ ਬੀਬੀ ਹੈ ਜਿਨ੍ਹਾਂ ਦਾ ਨਾਮ ਮੈਂ ਤੁਹਾਨੂੰ ਦੱਸਣਾ, ਮੈਰਲਿਲ ਕੈਨੇਡੀ। ਇਹ ਇੱਕ ਨਾ ਫੈਮਿਲੀ ਬਿਜ਼ਨਸ ਚਲਾਉਂਦੇ ਨੇ, ਐਗਰੀ ਬਿਜ਼ਨਸ ਚਲਾਉਂਦੇ ਆ। ਇਹਨਾਂ ਦੀ ਰਾਈਸ ਮਿਲ ਹੈਗੀ ਆ ਲੁਧਿਆਣਾ ਅਮਰੀਕਾ ਦੇ ਵਿੱਚ। ਇਹਨਾਂ ਨੇ ਜਦੋਂ ਕਿਹਾ ਕਿ ਸਾਡੇ ਮਤਲਬ ਕਿ ਜਿਹੜੇ ਲੋਕਲ ਚਾਵਲ ਨੇ, ਜਿਹੜੇ ਚੌਲ ਹੁੰਦੇ ਰਾਈਸ, ਉਹਨਾਂ ਦਾ ਬਹੁਤ ਜ਼ਿਆਦਾ ਸਾਡੇ ਜਿਹੜੇ ਉਹਨੂੰ ਪ੍ਰੋਡਿਊਸ ਕਰਨ ਵਾਲੇ ਜਿਹੜੇ ਲੋਕ ਨੇ, ਜਿਹੜੇ ਕਿਸਾਨ ਨੇ, ਉਹਨਾਂ ਨੂੰ ਬੜਾ ਘਾਟਾ ਪੈ ਰਿਹਾ, ਕਿਉਂਕਿ ਬਾਹਰਲੇ ਨੇਸ਼ਨ, ਜਿਹੜੇ ਦੂਸਰੇ ਨੇਸ਼ਨ ਨੇ, ਧੜਾ ਧੜ ਚੌਲ ਅਮਰੀਕਾ ਦੇ ਵਿੱਚ ਸੁੱਟ ਰਹੇ ਹੈਗੇ ਆ। ਸੋ ਉਸ ਤੋਂ ਬਾਅਦ ਡੋਨਲਡ ਟਰੰਪ ਹੋਰਾਂ ਨੇ ਉਹ ਬੀਬੀ ਨੂੰ ਪੁੱਛਿਆ ਕਿ ਕਿਹੜੇ ਕਿਹੜੇ ਨੇਸ਼ਨ, ਇਹ ਸਾਰੀ ਰਿਕਾਰਡਡ ਹੈ, ਵੀਡੀਓ ਇਹਦੀ ਬਣੀ ਹੋਈ ਹੈ। ਸੋ ਫਿਰ ਬੀਬੀ ਨੇ ਜਿਹੜਾ ਜਵਾਬ ਦਿੱਤਾ, ਉਹਨੇ ਕਿਹਾ ਕਿ India, Thailand, China, Puerto Rico, ਉਸ ਤੋਂ ਬਾਅਦ ਹੋਰ ਇੱਕ ਦੋ ਜਿਹੜੇ ਉਹਨਾਂ ਨੇ ਨਾਮ ਲਿਆ ਕਿ ਇਹ ਜਿਹੜੇ ਨੇਸ਼ਨ ਨੇ, ਇਹ ਜਿਹੜੇ ਚੌਲ ਸਾਡੇ ਇੱਥੇ ਵੱਡੇ ਪੱਧਰ ਦੇ ਉੱਤੇ ਸੁੱਟ ਰਹੇ ਆ, ਜਿਹਦੇ ਨਾਲ ਜਿਹੜੇ ਲੋਕਲ ਸਾਡੇ ਕਿਸਾਨ ਹੈ ਉਹਨਾਂ ਨੂੰ ਬਹੁਤ ਸਟਰਗਲ ਦੇ ਵਿੱਚੋਂ ਲੰਘਣਾ ਪੈ ਰਿਹਾ। ਸੋ ਫਿਰ ਜਿਹੜੇ ਡੋਨਲਡ ਟਰੰਪ ਨੇ ਇਸ ਗੱਲ ਤੋਂ ਬਾਅਦ ਉਹਨਾਂ ਨੇ ਆਪਣੇ ਜਿਹੜੀ ਉਹਨਾਂ ਦੀ ਆਪਣੇ ਕਹਿ ਲਈਏ ਜਿਹੜੇ ਰਿਪਰੈਜ਼ੈਂਟੇਟਿਵ ਸੀਗੇ, ਜਿਹੜੇ ਐਗਰੀਕਲਚਰ ਡਿਪਾਰਟਮੈਂਟ ਦੇ ਲੋਕ ਜਿਹੜੇ ਸੀਗੇ, ਉਹਨਾਂ ਨੂੰ ਪੁੱਛਿਆ ਭਈ ਇੰਡੀਆ ਜਿਹੜਾ ਹੈਗਾ, ਉਹਨਾਂ ਨੇ ਸਪੈਸ਼ਲ ਦੂਜਿਆਂ ਦਾ ਨਾਮ ਨਹੀਂ ਲਿਆ, ਉਹਨਾਂ ਨੇ ਕਿਹਾ ਕਿ ਇੰਡੀਆ ਜਿਹੜਾ ਹੈਗਾ ਉਹ ਕਿਸ ਤਰੀਕੇ ਨਾਲ ਚੌਲ ਸੁੱਟ ਰਿਹਾ, ਉਹਨਾਂ ਨੂੰ ਐਗਜ਼ੈਂਪਸ਼ਨ ਮਿਲੀਆਂ ਹੋਈਆਂ ਨੇ? ਤੇ ਉਹਨਾਂ ਨੇ ਕਿਹਾ ਕਿ ਨਹੀਂ ਜੀ, ਹਜੇ ਸਾਡੀ ਡੀਲ ਚੱਲ ਰਹੀ ਹੈ, ਇਸ ਕਰਕੇ ਉਹ ਜਿਹੜੇ ਨੇ ਚੌਲ ਸੁੱਟੀ ਜਾਂਦੇ ਆ, ਹਜੇ ਸਾਡੀ ਡੀਲ ਉਹਨਾਂ ਨਾਲ ਚੱਲ ਰਹੀ ਹੈ, ਹਜੇ ਹੋਈ ਨਹੀਂ ਹੈਗੀ। ਸੋ ਫਿਰ ਉਹਨਾਂ ਨੇ ਕਿਹਾ ਕਿ ਇਹਦੇ ਉੱਤੇ ਵੀ ਟੈਕਸ ਜਿਹੜਾ ਹੈਗਾ, ਟੈਰਿਫ ਲਾਓ, ਮਤਲਬ ਕਿ ਫਿਊਚਰ ਦੇ ਵਿੱਚ ਇਹਨਾਂ ਦੇ ਉੱਤੇ ਵੀ ਜਿਹੜਾ ਟੈਰਿਫ ਹੈਗਾ ਉਹ ਲੱਗਣ ਜਾ ਰਿਹਾ। ਜ਼ਾਹਰ ਜਿਹੀ ਗੱਲ ਹੈ ਕਿ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪਹਿਲਾਂ ਤੋਂ ਹੀ 50% ਟੈਕਸ ਜਿਹੜਾ ਹੈਗਾ, ਟੈਰਿਫ ਹੈਗਾ, ਉਹ ਇੰਡੀਆ ਦੇ ਪ੍ਰੋਡਕਟਸ ਦੇ ਉੱਪਰ ਲਗਾਇਆ ਗਿਆ ਆ। ਹੁਣ ਚੌਲਾਂ ਦੀ ਗੱਲ ਹੋਈ ਸੀ ਕਿਉਂਕਿ ਚੌਲਾਂ ਦਾ ਬੜਾ ਵੱਡਾ ਉਤਪਾਦਨ ਕਰਦਾ ਭਾਰਤ। ਭਾਰਤ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਚੌਲ ਹੁੰਦੇ ਨੇ, ਜਿਹਦੇ ਵਿੱਚੋਂ ਪੰਜਾਬ, ਯੂਪੀ ਜਾਂ ਹੋਰ ਇੱਕ ਦੋ ਸਟੇਟਾਂ ਜਿਹੜੀਆਂ ਨੇ ਉਹ ਵੱਡੇ ਪੱਧਰ ਤੇ ਚੌਲ ਜਿਹੜਾ ਹੈਗਾ ਉਗਾਉਂਦੀਆਂ ਵੀ ਨੇ ਤੇ ਉਸ ਤੋਂ ਬਾਅਦ ਉਹ ਵਿਦੇਸ਼ਾਂ ਨੂੰ ਜਾਂਦਾ, ਖਾਸ ਤੌਰ ਤੇ ਅਮਰੀਕਾ ਦੇ ਵਿੱਚ। ਅਮਰੀਕਾ ਹੀ ਇਕੱਲਾ ਨਹੀਂ, ਮੈਂ ਇਹ ਵੀ ਦੇਖਦਾ ਵੀ ਬਹੁਤ ਸਾਰੇ ਯੂਰਪੀਅਨ ਮੁਲਕ ਹੋ ਗਏ, ਆਸਟ੍ਰੇਲੀਆ, ਕੈਨੇਡਾ ਦੇ ਵਿੱਚ ਵੀ ਭਾਰਤ ਦਾ ਚੌਲ ਜਿਹੜਾ ਹੈਗਾ ਬੜੇ ਵੱਡੇ ਪੱਧਰ ਤੇ ਜਾਂਦਾ ਹੈ ਤੇ ਇੱਕ ਵੱਡੀ ਇਨਕਮ ਦਾ ਸੋਰਸ ਵੀ ਭਾਰਤ ਵਾਸਤੇ ਜਿਹੜੇ ਚੌਲ ਨੇ ਉਹ ਐਕਸਪੋਰਟ ਕਰਨਾ ਹੈ। ਹੁਣ ਜੇ ਅਮਰੀਕਾ ਦੇ ਵਿੱਚ ਵੀ ਜੇ ਹੁਣ ਮੰਨ ਲਓ ਵੀ 100 ਰੁਪਈਏ ਨੂੰ ਬਾਸਮਤੀ ਜਿਹੜੀ ਹੈ ਜਾਂ ਚੌਲ ਜਿਹੜੇ ਹੈਗੇ ਆ ਉਹ ਜਾਣਗੇ ਤੇ ਉਹ ਡਬਲ ਕਰ ਦੇਣਗੇ, ਜੇ ਉਹ ਤੇ 100% ਲੱਗ ਜਾਂਦਾ ਤਾਂ ਉਹ ਬੜੀ ਵੱਡੀ ਪੱਧਰ ਦੇ ਉੱਤੇ ਜਿਹੜਾ ਹੈਗਾ ਉਹ ਇਹਨਾਂ ਦੇ ਪ੍ਰਾਈਜ਼ਸ ਜਿਹੜੇ ਹੈਗੇ ਆ ਉਹ ਅਮਰੀਕਾ ਦੇ ਵਿੱਚ ਅਪ ਹੋ ਜਾਣਗੇ, ਕਿਉਂਕਿ ਬਾਹਰੋਂ ਫਿਰ ਜਿਹੜਾ ਚੌਲ ਹੈ ਉਹ ਬੰਦ ਇਦਾਂ ਹੀ ਹੋਣਾ ਕਿ ਉਹਨਾਂ ਨੂੰ ਟੈਕਸ ਲਾ ਦਿੱਤੇ ਜਾਣ ਤੇ ਤਾਂ ਕਿ ਲੋਕਲ ਚੌਲ ਜਿਹੜੇ ਹੈਗੇ ਉਹ ਲੋਕ ਜ਼ਿਆਦਾ ਖਰੀਦਣ, ਉਹਨਾਂ ਦੇ ਰੇਟ ਜਿਹੜੇ ਹੈਗੇ ਉਹ ਨਾਰਮਲ ਪ੍ਰਾਈਜ਼ਾਂ ਦੇ ਉੱਤੇ ਮਿਲਣਗੇ, ਤੇ ਜਿਹੜੇ ਇਹ ਨੇ ਬਾਹਰੋਂ ਆਏ ਹੋਏ ਇਹਨਾਂ ਤੇ ਟੈਕਸ ਲੱਗਿਆ ਹੋਣਾ ਤੇ ਦੁਕਾਨਦਾਰਾਂ ਨੂੰ ਉਹ ਮਹਿੰਗੇ ਵੇਚਣੇ ਪੈਣੇ ਆ, ਜ਼ਾਹਰ ਜਿਹੀ ਗੱਲ ਹੈ। ਸੋ ਇਸ ਤਰੀਕੇ ਦੇ ਨਾਲ ਡੋਨਲਡ ਟਰੰਪ ਨੇ ਗੁੱਸਾ ਕੱਢਿਆ। ਹੁਣ ਉਹੀ ਗੱਲ ਤੇ ਆ ਜਾਈਏ ਕਿ ਬਿਲਕੁਲ ਜੇ ਆਪਾਂ ਇਹ ਦੇਖੀਏ ਵੀ ਜਦੋਂ ਤੋਂ ਡੋਨਲਡ ਟਰੰਪ ਹੋਰੀ ਰਾਸ਼ਟਰਪਤੀ ਅਹੁਦੇ ਦੇ ਉੱਤੇ ਆਏ ਨੇ, ਉਹਨਾਂ ਦੇ ਨਾਲ ਜਿਹੜੇ ਉਹਨਾਂ ਦੀਆਂ ਗੱਲਾਂ ਬਾਤਾਂ ਦੇ ਵਿੱਚੋਂ ਭਾਰਤ ਪ੍ਰਤੀ ਰੋਸ, ਗੁੱਸਾ ਵੇਖਣ ਨੂੰ ਮਿਲ ਰਿਹਾ। ਉਹਨਾਂ ਦਾ ਕਹਿਣਾ ਕਿ ਉਹ ਯੂਕਰੇਨ ਨੂੰ ਤੁਸੀਂ ਜਿਹੜਾ ਅਸੀਂ ਇਧਰੋਂ ਸਪੋਰਟ ਕਰ ਰਹੇ ਹਾਂ, ਸਾਡਾ ਮਿਲੀਅਨਸ ਦੇ ਵਿੱਚ ਜਿਹੜਾ ਹੈਗਾ ਖਰਚ ਹੋ ਰਿਹਾ, ਸਾਡੇ ਹਥਿਆਰ ਜਾ ਰਹੇ ਨੇ, ਤੇ ਤੁਸੀਂ ਯੂਕਰੇਨ ਦੇ ਨਾਲ ਲੜਨ ਵਾਲਾ ਮੁਲਕ ਜਿਹੜਾ ਹੈਗਾ ਰਸ਼ੀਆ, ਉਹਨੂੰ ਤੁਸੀਂ ਫਿਊਲ ਅਪ ਕਰ ਰਹੇ ਹੋ ਉਹਨਾਂ ਦੇ ਕੋਲੋਂ ਤੇਲ ਖਰੀਦ ਕੇ। ਸੋ ਇਹ ਤਾਂ ਇੱਕ ਗੱਲ ਹੋ ਗਈ, ਇਹ ਕਹਿੰਦੇ ਆ ਰਹੇ ਨੇ। ਹੁਣ ਜਦੋਂ ਵਲਾਦੀਮੀਰ ਪੁਤਿਨ ਭਾਰਤ ਦੇ ਦੌਰੇ ਤੇ ਗਏ ਤਾਂ ਵੱਖ-ਵੱਖ ਡੀਲਸ ਉਹਨਾਂ ਦੀਆਂ ਹੋਈਆਂ ਨੇ। ਉਹਦੇ ਵਿੱਚ ਵੈਪਨਰੀ ਨੂੰ ਲੈ ਕੇ ਵੀ ਹੈ, ਐਗਰੀਕਲਚਰ ਨੂੰ ਲੈ ਕੇ ਵੀ ਹੈਗਾ, ਸੋ ਟੈਕਨੋਲੋਜੀ ਨੂੰ ਲੈ ਕੇ ਵੀ ਹੈ। ਸੋ ਇਹ ਉਸ ਤੋਂ ਬਾਅਦ ਮਤਲਬ ਕਿ ਆਪਾਂ ਪਿਛਲੀ ਵੀਡੀਓ ਦਾ ਇੱਕ ਥੰਬਨੇਲ ਪਾਇਆ ਸੀ, ਉਹ ਸ਼ਾਇਦ ਸਾਡੇ ਸਾਰੇ ਦਰਸ਼ਕਾਂ ਨੇ ਪੜ੍ਹਿਆ ਹੋਵੇ ਕਿ ਅਮਰੀਕਾ ਹੁਣ ਕਿਸ ਤਰੀਕੇ ਨਾਲ ਲਵੇਗਾ ਵਲਾਦੀਮੀਰ ਪੁਤਿਨ ਦੀ ਭਾਰਤ ਫੇਰੀ ਨੂੰ। ਤੇ ਫਿਰ ਅਸੀਂ ਉਸ ਵੀਡੀਓ the and ਵੀ ਇੱਥੇ ਕੀਤਾ ਸੀ ਕਿ ਹਜੇ ਤੱਕ ਅਮਰੀਕਾ ਦਾ ਕੋਈ ਵੀ ਜਵਾਬ ਨਹੀਂ ਆਇਆ, ਜਦੋਂ ਆ ਜਾਏਗਾ ਤੇ ਆਪਾਂ ਤੁਹਾਡੇ ਨਾਲ ਸਾਂਝਾ ਕਰਾਂਗੇ। ਸੋ ਹੁਣ ਇਹ ਜਵਾਬ ਹੀ ਮੰਨ ਲਈਏ ਇਹਨੂੰ ਆਪਾਂ, ਕਿਉਂਕਿ ਅਚਾਨਕ ਜਿਹੇ ਜੇ ਆਪਾਂ ਇਹ ਕਹਿ ਦਈਏ ਵੀ ਹੁਣ ਜਿਹੜਾ Rice ਜਿਹੜੇ ਹੈਗੇ ਉਗਾਉਣ ਵਾਲੇ ਅਮਰੀਕਨ ਕਿਸਾਨ ਜਿਹੜੇ ਨੇ, ਉਹ ਹੁਣੇ ਹੀ ਤੇ ਨਹੀਂ ਸਟਰਗਲ ਕਰਨ ਲੱਗੇ 10 ਦਿਨਾਂ ਤੋਂ, ਮਤਲਬ ਪਹਿਲਾਂ ਤੋਂ ਕਰਦੇ ਆ ਰਹੇ ਨਾ। ਤੇ ਅਚਾਨਕ ਇਹ ਮੀਟਿੰਗ ਜਿਹੜੀ ਹੈਗੀ ਹੈ ਰਾਊਂਡ ਟੇਬਲ ਰੱਖਣੀ, ਉਸ ਤੋਂ ਬਾਅਦ ਇਹਦੀ ਵੀਡੀਓਗ੍ਰਾਫੀ ਕਰਨੀ, ਵੀਡੀਓਗ੍ਰਾਫੀ ਕਰਕੇ ਸਾਰੀ ਦੁਨੀਆ ਦੇ ਵਿੱਚ ਉਹ ਮੈਸੇਜ ਪਹੁੰਚਾਉਣਾ ਤੇ ਫਿਰ ਇੰਡੀਆ ਦਾ ਨਾਮ ਸਪੈਸ਼ਲ ਲੈਣਾ। ਹਾਲਾਂਕਿ ਉਹ ਬੀਬੀ ਨੇ ਜਿਹੜੀ Rice ਮਿਲ ਦੀ ਮਾਲਕ ਹੈਗੀ ਹੈ, ਉਹਨੇ ਬਾਕੀ ਮੁਲਕਾਂ ਦਾ ਵੀ ਨਾਮ ਲਿਆ, ਉਹਦੇ ਵਿੱਚ ਥਾਈਲੈਂਡ ਵੀ ਸੀ, ਪੋਰਟੋ ਰੀਕੋ ਵੀ ਸੀਗਾ ਤੇ ਨਾਲ ਚਾਈਨਾ ਦਾ ਨਾਮ ਵੀ ਸੀਗਾ। ਉਹਨਾਂ ਦਾ ਨਾਮ ਨਹੀਂ ਲਿਆ ਡੋਨਲਡ ਟਰੰਪ ਹੋਰਾਂ ਨੇ। ਉਹਨਾਂ ਨੇ ਸਿੱਧਾ ਇੰਡੀਆ ਨੂੰ ਜਿਹੜਾ ਹੈਗਾ ਉਹ ਸਿੱਧੇ ਹੋਏ ਤੇ ਪੁੱਛਿਆ ਵੀ ਭਾਈ ਉਹ ਕਿੱਦਾਂ ਸੁੱਟ ਰਹੇ ਨੇ, ਉਹਨਾਂ ਨੂੰ ਤੁਸੀਂ ਟੈਕਸ ਮੁਆਫ ਕੀਤਾ ਹੋਇਆ ਜਾਂ ਯਾਨੀ ਕਿ ਸਾਡੀ ਗਵਰਨਮੈਂਟ ਨੇ ਮੁਆਫ ਕੀਤਾ ਹੋਇਆ ਕਿ ਤੁਸੀਂ ਬਿਨਾਂ ਟੈਰਿਫ ਤੋਂ ਜਿਹੜਾ ਚੌਲ ਸੁੱਟ ਸਕਦੇ ਹੋ? ਉਹਨਾਂ ਨੇ ਕਿਹਾ ਕਿ ਨਹੀਂ ਜੀ, ਸਾਡੀ ਅਜੇ ਡੀਲ ਚੱਲ ਰਹੀ ਹੈ। ਸੋ ਕਹਿੰਦੇ ਲਾਓ ਫਿਰ ਡੀਲ, ਲਾਓ ਫਿਰ ਇਹਨਾਂ ਦੇ ਉੱਤੇ ਟੈਰਿਫ ਲਾਓ, ਹੈ ਨਾ, ਕਰਕੇ ਡੀਲ। ਸੋ ਇਹ ਗੁੱਸਾ ਜਿਹੜਾ ਹੈਗਾ ਕੱਢਿਆ ਗਿਆ ਡੋਨਲਡ ਟਰੰਪ ਵੱਲੋਂ। ਵਲਾਦੀਮੀਰ ਪੁਤਿਨ ਦੀ ਜਿਹੜੀ ਫੇਰੀ ਹੈਗੀ ਆ, ਆਪਾਂ ਉਹਦੇ ਵਿੱਚ ਕਿਹਾ ਸੀ ਵੀ ਇਹਦੇ ਕੀ ਕਨਸੀਕੁਐਂਸਸ ਨਿਕਲ ਸਕਦੇ ਆ। ਸੋ ਹੁਣ ਇਹ ਇੱਕ ਹੋਰ ਆਪਾਂ ਕਹੀਏ ਵੀ ਇੱਕ ਆਪਾਂ ਕਹਿ ਸਕਦੇ ਹਾਂ ਵੀ ਬੜਾ ਵੱਡਾ ਇੱਕ ਝਟਕਾ ਭਾਰਤ ਵਾਸਤੇ ਹੈਗਾ, ਕਿਉਂਕਿ ਚੌਲਾਂ ਦੀ ਬੜੀ ਵੱਡੀ ਪ੍ਰੋਡਕਸ਼ਨ ਹੈਗੀ ਆ ਭਾਰਤ ਦੇ ਵਿੱਚ ਜੋ ਐਕਸਪੋਰਟ ਕੀਤੇ ਜਾਂਦੇ ਨੇ। ਆਲਰੇਡੀ ਭਾਰਤ ਦਾ ਰੁਪਈਆ ਜਿਹੜਾ ਉਹ 90 ਤੋਂ ਉੱਪਰ ਚਲਾ ਗਿਆ 1 ਡਾਲਰ ਦੇ ਮੁਕਾਬਲੇ। ਸੋ ਉਹ ਸਾਰਾ ਕੁਝ ਕਹਿੰਦੇ ਆ, ਮੰਨਿਆ ਜਾਂਦਾ ਜਿਹੜੀ ਅਮਰੀਕਾ ਵੱਲੋਂ 50% ਟੈਰਿਫ ਲਾਉਣ ਤੋਂ ਬਾਅਦ ਰੁਪਈਆ ਥੱਲੇ ਆਉਣ ਲੱਗਿਆ ਸੀ। ਸੋ ਹੁਣ ਕੋਸ਼ਿਸ਼ ਜਿਹੜੀ ਹੈ ਭਾਰਤ ਵੱਲੋਂ ਜਿਹੜੀ ਜਾਰੀ ਸੀ ਕਿ ਆਪਾਂ ਕਿਵੇਂ ਰੁਪਈਏ ਨੂੰ ਫਿਰ ਉੱਪਰ ਲੈ ਕੇ ਜਾਣਾ ਹੈ। ਪਰ ਆਹ ਜਿਹੜਾ ਹੁਣ ਝਟਕਾ ਲੱਗਿਆ ਡੋਨਲਡ ਟਰੰਪ ਵੱਲੋਂ, ਜੇ Rice ਯਾਨੀ ਕਿ ਚੌਲਾਂ ਦੇ ਉੱਤੇ ਟੈਰਿਫ ਲੱਗ ਜਾਂਦੇ ਨੇ ਤੇ ਭਾਈ ਬੜੇ ਵੱਡੇ ਪੱਧਰ ਦੇ ਉੱਤੇ ਭਾਰਤ ਨੂੰ ਘਾਟਾ ਜਿਹੜਾ ਹੈਗਾ ਉਹ ਪੈਣ ਜਾ ਰਿਹਾ। ਸੋ ਇਹੀ ਆਪਾਂ ਗੱਲ ਕਰਦੇ ਸੀ ਕਿ ਕੀ ਵਲਾਦੀਮੀਰ ਪੁਤਿਨ ਨੂੰ ਭਾਰਤ ਸੱਦਣਾ ਭਾਰਤ ਦੇ ਲਈ ਲਾਹੇਵੰਦ ਹੋਵੇਗਾ ਜਾਂ ਨੁਕਸਾਨਦੇਹ। ਸੋ ਇੱਕ ਝਟਕਾ ਹੁਣ ਇਹ ਜਿਹੜਾ ਚੌਲਾਂ ਵਾਲਾ ਹੈਗਾ ਇਹ ਲੱਗ ਗਿਆ, ਜਾਂ ਫਿਰ ਫਿਊਚਰ ਦੇ ਹੋਰ ਵਿੱਚ ਜਿਹੜਾ ਹੈਗਾ ਉਹ ਲੱਗਣ ਜਾ ਰਿਹਾ। ਸੋ ਇਸ ਤੋਂ ਬਾਅਦ ਹੋਰ ਕੀ ਹੁੰਦਾ, ਹੋਰ ਅਮਰੀਕਾ ਇਹਦੇ ਉੱਤੇ ਕੀ ਸਟੈਪ ਲੈਂਦਾ ਹੈ, ਕੀ ਐਕਸ਼ਨ ਲੈਂਦਾ ਹੈ, ਉਹ ਆਉਂਦੇ ਸਮੇਂ ਦੇ ਵਿੱਚ ਵੀ ਆਪਾਂ ਆਪਣੇ ਦਰਸ਼ਕਾਂ ਨੂੰ ਦੱਸਾਂਗੇ, ਨਾਲੋਂ ਨਾਲ ਅਪਡੇਟ ਕਰਦੇ ਰਵਾਂਗੇ ਜੀ।
ਹਾਂ ਜੀ, ਥੋੜਾ ਧੰਨਵਾਦ ਕਰਦੇ ਹਾਂ। ਮਤਲਬ ਕਿ ਜਦੋਂ ਵੀ ਕੋਈ ਜੀਓਪੋਲਿਟਿਕਸ ਦੀ ਖਬਰ ਹੁੰਦੀ ਹੈ, ਤੁਸੀਂ ਕਹਿ ਲਓ ਕਿ ਸਾਰੇ ਸੱਚਾਂ ਦੀ ਤੱਥਾਂ ਦੀ ਜਾਂਚ ਕਰਕੇ ਦਰਸ਼ਕਾਂ ਦੇ ਅੱਗੇ ਅਸਲ ਸੱਚ ਰੱਖਦੇ ਹੋ। ਤੁਹਾਡਾ ਧੰਨਵਾਦ।
ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ ਸਭ ਦਾ ਦਿਲੋਂ ਧੰਨਵਾਦ। ਤੇ ਮੈਂ thanks ਕਰਦਾ ਸਾਰੇ ਜਿਹੜੇ ਸਾਡੇ ਲਿਸਨਰ ਨੇ, ਜਿਹੜੇ ਸਾਡੀਆਂ ਵੀਡੀਓ ਨੂੰ ਸੁਣਦੇ ਨੇ, ਦੇਖਦੇ ਨੇ, ਉਹ ਥੱਲੇ ਕਮੈਂਟਸ ਵੀ ਕਰਦੇ ਹੁੰਦੇ ਆ। ਸੋ ਤੁਸੀਂ ਜਰੂਰ ਕਮੈਂਟ ਕਰਿਆ ਕਰੋ, ਤੁਹਾਡੀ ਆਪਣੀ ਰਾਏ ਕੀ ਹੈ ਸਾਡੀ ਇਸ ਵੀਡੀਓ ਬਾਰੇ, ਜੋ ਅਸੀਂ ਸੁਝਾਅ ਰੱਖਦੇ ਹਾਂ, ਜੋ ਅਸੀਂ ਦੱਸਦੇ ਹਾਂ ਕਿ ਭਾਈ ਆਹ ਹੋ ਰਿਹਾ, ਉਹਦੇ ਬਾਰੇ ਤੁਸੀਂ ਕੀ ਸੋਚਦੇ ਹੋ, ਕਮੈਂਟ ਕਰਕੇ ਜਰੂਰ ਤੁਸੀਂ ਦੱਸਿਆ ਕਰੋ ਜੀ। ਧੰਨਵਾਦ।